ਵੀਰੋ, ਇਹ ਜਿਹੜੀ ਖਬਰ ਤੁਸੀਂ ਦੇਖਦੇ ਪਏ ਹੈ ਕਿ ਘਾਹ ਮੰਡੀ ਦੀ, ਤੇ ਉੱਥੇ ਇੱਕ ਬੰਦਾ ਨਸ਼ਾ ਵੇਚਦਾ ਫੜਿਆ ਗਿਆ ਤੇ ਉਹਦੀ ਹੋਈ ਛਿੱਤਰ ਪਰੇਡ। ਤਾਂ ਫਿਰ ਸਰਦਾਰ ਜੀ ਨੇ ਕੀ ਕੀਤਾ? ਉਸ ਨਸ਼ੇ ਨੂੰ ਆਪਣੇ ਕੋਲ ਜ਼ਬਤ ਕਰਕੇ ਤੇ ਉਸ ਨੂੰ ਅੱਗ ਲਗਾ ਦਿੱਤੀ ਗਈ। ਤੁਹਾਡੇ ਸਾਹਮਣੇ ਦਿਖਾ ਰਹੇ ਆ ਕਿ ਨਸ਼ੇ ਨੂੰ ਅੱਗ ਲਾਉਂਦੇ। ਬਹੁਤ ਹੀ ਵਧੀਆ ਉਪਰਾਲਾ, ਇੱਦਾਂ ਹੀ ਅਗਰ ਸਾਰੇ ਬੰਦੇ ਕਰਨ। ਇਹ ਖਬਰ ਹੈਗੀ ਆ ਘਾਹ ਮੰਡੀ ਦੀ। ਇਹ ਦੁਬਾਰਾ ਤੁਹਾਨੂੰ ਕਵਾਂਗੇ ਤੇ ਇੱਦਾਂ ਹੀ ਸਾਰੇ ਬੰਦੇ ਇੱਥੇ ਹੋ ਜਾਣ ਭਾਜੀ ਵਰਗੇ ਤੇ ਨਸ਼ਾ ਪੰਜਾਬ ਚੋਂ ਖਤਮ ਹੋ ਸਕਦਾ ਆ। ਆਪਾਂ ਇਸ ਚੀਜ਼ ਦਾ ਬਹੁਤ ਹੀ ਜ਼ਿਆਦਾ ਵਿਰੋਧ ਕਰਦੇ ਹਾਂ ਨਸ਼ੇ ਦਾ ਖਾਸ ਕਰਕੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।